ਲੱਗੇ ਆ ਸ਼ਰਦਈ। ਪਹਿਲਾਂ ਅਸੀਂ ਆਹ ਕੁੰਡੀ ਘੋਟਣਾ ਧੋ ਲਿਆ ਚੰਗੀ ਤਰ੍ਹਾਂ ਐਨ, ਆਹ ਤੁਹਾਡੇ ਸਾਹਮਣੇ ਕੁੰਡੀ ਘੋਟਣਾ ਧੋ ਕੇ, ਤੇ ਅੱਜ ਸ਼ਰਦਈ ਬਣਾਉਣੀ ਆ ਪੂਰੀ ਘੈਂਟ, ਠੀਕ ਆ, ਕਿਉਂਕਿ ਗਰਮੀਆਂ ਦੇ ਵਿੱਚ ਹੁਣ ਠੰਡੀਆਂ ਚੀਜ਼ਾਂ, ਇਹਦੀ ਤਸੀਰ ਆ ਜਿਹੜੀ ਠੰਡੀ ਹੁੰਦੀ ਆ, ਤੇ ਗਰਮੀ ਦੇ ਵਿੱਚ ਇਹ ਐਨਰਜੀ ਡਰਿੰਕ ਪੀਣੀ ਚਾਹੀਦੀ ਆ। ਤੇ ਬਾਕੀ ਤੁਹਾਨੂੰ ਅਗਲੇ ਵਲੌਗ 'ਚ ਦਿਖਾਉਂਦੇ ਆ, ਗਾਹਾਂ ਆ ਜਾਓ ਫਿਰ, ਤੇ ਬਣਾਉਂਦੇ ਆ ਸ਼ਰਦਈ ਫਿਰ। ਧੋ ਤੀ ਐਨ ਚੰਗੀ ਤਰ੍ਹਾਂ?
ਧੋ ਤੀ, ਧੋ ਤੀ।
ਓਕੇ, ਇੱਧਰ ਨੂੰ ਮਾੜਾ ਜਿਹਾ ਕਰ ਦੇ, ਓਕੇ। ਸਾਰਿਆਂ ਤੋਂ ਪਹਿਲਾਂ ਕੁੰਡੀ 'ਚ ਸਿੱਟਣੇ ਆ ਬਦਾਮ ਤੇ ਕੱਲੇ ਬਦਾਮ ਰਗੜਨੇ ਆ। ਕਈ ਲੋਕ ਸਾਰਾ ਕੁਝ ਇਕੱਠਾ ਰਗੜ ਦਿੰਦੇ ਆ, ਉਹ ਵੀ ਆਪਣੀ ਜਗ੍ਹਾ ਠੀਕ ਆ, ਪਰ ਆਪਾਂ ਪਹਿਲਾਂ ਕੱਲੇ ਬਦਾਮ ਰਗੜਾਂਗੇ ਤੇ ਨਾਲ ਦੀ ਨਾਲ ਕਰਾਂਗੇ ਗੱਲਾਂ। ਇਹ ਜਿਹੜੇ ਅਸੀਂ ਬਦਾਮ ਵਰਤੇ ਆ, ਗੁਰਬੰਦੀ ਦੇ ਵਰਤੇ ਆ, ਤੁਸੀਂ ਕੋਈ ਹੋਰ ਵੀ ਵਧੀਆ ਬ੍ਰਾਂਡ ਵਰਤ ਸਕਦੇ ਹੋ, ਪਰ ਗੁਰਬੰਦੀ ਵਧੀਆ ਬ੍ਰਾਂਡ ਮੰਨਿਆ ਗਿਆ। ਵਿੱਚ ਦੀ ਕੈਮਰਾਮੈਨ ਭੱਜ ਗਿਆ ਸੀ। ਕਾਜੂ, ਖਸਖਸ, ਭਖੜਾ ਮਗਜ ਉਹ ਮੈਂ ਪਹਿਲਾਂ ਪਾ ਲਿਆ ਸੀ, ਫਿਰ ਹਰੀ ਇਲਾਇਚੀ ਪਾਤੀ ਤੇ ਫਿਰ ਇਹਦੀ ਭੂਤਨੀ ਭੁਲਾਤੀ, ਫਿਰ ਇਹਨੂੰ ਕੁੱਟਣ ਲੱਗ ਗਿਆ। ਨਾਲ ਦੀ ਨਾਲ ਪਾਤੀਆਂ ਗੁਲਾਬ ਦੀਆਂ ਪੱਤੀਆਂ। ਜਦੋਂ ਤੁਸੀਂ ਰਗੜਾ ਬਣਾਉਣਾ ਵਾ, ਸਾਰਾ ਸਮਾਨ ਕੋਲ ਹੋਣਾ ਬਹੁਤ ਜ਼ਰੂਰੀ ਆ। ਗੁਲਾਬ ਦੀਆਂ ਪੱਤੀਆਂ, ਕਾਲੀ ਮਿਰਚ ਪਾਉਣੀ ਬਹੁਤ ਜ਼ਰੂਰੀ ਆ। ਫਿਰ ਇਹਨੂੰ ਕੁੱਟਣ ਲੱਗ ਗਏ, ਫਿਰ ਰਗੜਨ ਲੱਗ ਗਏ। ਵਿੱਚ ਹੌਲੀ ਕੁ ਦੇਣੇ ਸਿੱਟਤੀ ਆ ਮਿਸ਼ਰੀ, ਧਾਗੇ ਵਾਲੀ ਮਿਸ਼ਰੀ ਹੋਣੀ ਕੋਲੇ ਬਹੁਤ ਜ਼ਰੂਰੀ ਆ। ਫਿਰ ਵਿੱਚ ਦੀ ਕੈਮਰਾਮੈਨ ਭੱਜ ਗਿਆ ਸੀ, ਪਰ ਜਦੋਂ ਸਾਰਾ ਸਮਾਨ ਰਗੜਿਆ ਗਿਆ, ਇਹਨੂੰ ਮਲਮਲ ਦੇ ਕੱਪੜੇ ਦੇ ਵਿੱਚ ਪਾ ਲੈਣਾ ਆਪਾਂ। ਮਲਮਲ ਦੇ ਕੱਪੜੇ 'ਚ ਢੇਰੀ ਕਰਕੇ ਕੋਲ ਰੱਖ ਲਿਓ ਕੋਈ ਬਾਲਟੀ ਜਾਂ ਕੁਛ ਹੋਰ। ਫਿਰ ਇਹਦਾ ਕੱਢ ਦਿਓ ਕਚੂੰਬਰ। ਨਾਲ ਦੀ ਨਾਲ ਹੌਲੀ ਹੌਲੀ ਪਾਣੀ ਲਾਈ ਜਾਇਓ ਜਾਂ ਦੁੱਧ ਲਾਈ ਜਾਇਓ, ਇਹਨੂੰ ਨਿਚੋੜੀ ਜਾਇਓ ਬਾਲਟੀ 'ਚ। ਸਾਰਾ ਮਾਲ ਬਾਲਟੀ 'ਚ ਤੁਸੀਂ ਐਨ ਚੰਗੀ ਤਰ੍ਹਾਂ 10 ਵਾਰ, 15 ਵਾਰ ਨਿਚੋੜ ਦੇਣਾ ਐਨ ਚੰਗੀ ਤਰ੍ਹਾਂ। ਕਚੂੰਬਰ ਕੱਢ ਕੇ ਫਿਰ ਵਿੱਚ ਸਿੱਟ ਲੈਣੀ ਆ ਬਰਫ਼। ਬਰਫ਼ ਪਾ ਕੇ ਜਦੋਂ ਠੰਡੀ ਠਾਰ ਸ਼ਰਧਾਈ ਬਣਦੀ ਆ ਨਾ ਬਾਈ, ਕਾਲਜਾ ਠਾਰਦੀ ਜਾਂਦੀ ਆ, ਕਾਲਜਾ ਠਾਰਦੀ। ਬਾਕੀ ਗੱਲਾਂ ਛੱਡਿਓ, ਕੇਰਾਂ ਬਣਾ ਕੇ ਦੇਖਿਓ ਤੇ ਸੋਫੇ ਤੇ ਬਹਿ ਕੇ ਐਂ ਇੰਜੋਏ ਕਰਕੇ ਦੇਖਿਓ ਸਾਰੀਆਂ ਐਨਰਜੀ।